ਆਓ ਜੀ, ਜੀ ਆਇਆਂ ਨੂੰ। FARID WORKERS channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਅੱਜ ਦਾ ਜੋ ਟੌਪਿਕ ਹੈ, ਅੱਜ ਦਾ ਟੌਪਿਕ ਹੈ ਅਵਾਰਾ ਪਸ਼ੂਆਂ ਬਾਰੇ। ਅਵਾਰਾ ਪਸ਼ੂ ਬਹੁਤ ਹੋ ਚੁੱਕੇ ਹਨ ਹਰ ਸ਼ਹਿਰ ਵਿੱਚ, ਹਰ ਪਿੰਡ ਵਿੱਚ, ਜੋ ਕਿ ਹਾਦਸਿਆਂ ਦਾ ਕਾਰਨ ਬਣਦੇ ਹਨ। ਕਿਸੇ ਨਾ ਕਿਸੇ ਦਿਨ ਕਿਸੇ ਦਾ ਕੋਈ ਨਾ ਕੋਈ ਹਾਦਸਾ ਹੋਇਆ ਹੀ ਰਹਿੰਦਾ ਹੈ ਇਹਨਾਂ ਅਵਾਰਾ ਪਸ਼ੂਆਂ ਕਰਕੇ। ਹੁਣ ਤੁਸੀਂ ਵੇਖੋਗੇ ਆਹ ਸ਼ਹਿਰ ਦੇ ਵਿੱਚ ਲੱਕੜਾਂ ਦੀਆਂ ਟਰਾਲੀਆਂ ਭਰ ਕੇ ਜਾਂਦੀਆਂ ਹਨ। ਇਹ ਅਵਾਰਾ ਪਸ਼ੂ ਇਹਨਾਂ ਟਰੈਕਟਰਾਂ ਦੇ ਮੂਹਰੇ ਆਉਂਦੇ ਹਨ, ਇਹ ਜ਼ਬਰਦਸਤੀ ਇਹਨਾਂ ਨੂੰ ਪਾਸੇ ਕਰਦੇ ਹਨ ਤਾਂ ਜੋ ਨੁਕਸਾਨ ਨਾ ਹੋਵੇ, ਪਰ ਕਿਸੇ ਵੀ ਟਾਈਮ ਇਹ ਹਾਦਸੇ ਦਾ ਕਾਰਨ ਬਣਦੇ ਹਨ। ਕਈ ਵਾਰੀ ਕੋਈ ਟਰਾਲੀਆਂ ਦੇ ਮੂਹਰੇ ਮੋਟਰਸਾਈਕਲ, ਜਿਵੇਂ ਤੁਸੀਂ ਵੇਖਦੇ ਆਉਂਦੇ ਹੋ, ਉਹ ਨੁਕਸਾਨ ਹੋ ਸਕਦਾ ਹੈ। ਇਹਨਾਂ ਦੇ ਵਧੀਆ ਤੋਂ ਵਧੀਆ ਪ੍ਰਬੰਧ ਕੀਤੇ ਜਾਣ ਸੰਭਾਲਣ ਦੇ। ਹਿੰਦੂ ਰਾਜ ਆ, ਮੋਦੀ ਦਾ ਰਾਜ ਆ, ਮੋਦੀ ਪ੍ਰਧਾਨ ਮੰਤਰੀ ਆ, ਇਹਨਾਂ ਦਾ ਪ੍ਰਬੰਧ ਕੀਤਾ ਜਾਵੇ, ਗਊਸ਼ਾਲਾ ਬਣਾਈਆਂ ਜਾਣ। ਬੀੜ ਦੀ ਜਗ੍ਹਾ ਸਰਕਾਰੀ ਪਈ ਆ, ਤਕਰੀਬਨ ਹਰ ਜ਼ਿਲ੍ਹਿਆਂ ਦੇ ਵਿੱਚ ਹੈਗੀ ਆ ਉਹ, ਇਹ ਹਰ ਜ਼ਿਲ੍ਹਿਆਂ ਦੇ ਵਿੱਚ ਪਸ਼ੂ ਮਿਲਦੇ ਹਨ। ਹੁਣ ਆਪਾਂ ਵੇਖਦੇ ਹਾਂ ਕਿ ਹਰਿਆਣੇ ਦੀ ਇੱਕ ਖਬਰ ਆ, ਕੁਰੂਕਸ਼ੇਤਰ ਸ਼ਹਿਰ ਆ ਹਰਿਆਣੇ ਦੇ ਵਿੱਚ। ਹੁਣ ਤੁਸੀਂ ਆਹ ਵੇਖੋ, ਹੁਣ ਇਹ ਜ਼ਬਰਦਸਤੀ ਭੱਜ ਕੇ ਆਇਆ ਇੱਕ ਸਾਹਣ, ਉਹ ਗੱਡੀ ਦੇ ਵਿੱਚ ਵੜ ਗਿਆ। ਗੱਡੀ ਦੇ ਵਿੱਚ ਵੜਨ ਦੇ ਨਾਲ ਨਾਲ ਤਾਂ ਆਪ ਲਹੂ ਲੁਹਾਨ ਹੋਇਆ ਅਤੇ ਨਾਲੇ ਅਗਲੇ ਦੀ ਗੱਡੀ ਭੰਨਤੀ। ਇਹ ਨਹੀਂ ਪਤਾ ਵੀ ਵਿੱਚ ਇਹਦੇ ਵਿੱਚ ਵੀ ਜੋ ਗੱਡੀ ਦੇ ਵਿੱਚ ਸਵਾਰ ਆ ਜਾਂ ਡਰਾਈਵਰ ਆ ਜਾਂ ਨਾਲ ਕੋਈ ਸਵਾਰੀ ਬੈਠੀ ਆ ਜਾਂ ਉਹਨਾਂ ਦਾ ਘਰ ਦਾ ਕੋਈ ਮੈਂਬਰ ਬੈਠਾ, ਉਹਨਾਂ ਨੂੰ ਵੀ ਨੁਕਸਾਨ ਪਹੁੰਚਾਇਆ ਹੋਵੇ। ਪਰ ਇਹਨਾਂ ਦਾ ਪਤਾ ਨਹੀਂ ਵੀ ਰਾਤ ਵੇਲੇ, ਰਾਤ ਦੇ ਅੰਧੇਰੇ ਦੇ ਵਿੱਚ ਗੱਡੀ ਵਾਲੇ ਨੂੰ ਨਹੀਂ ਪਤਾ ਲੱਗਦਾ, ਗੱਡੀਆਂ ਵਾਲਿਆਂ ਨੂੰ ਵੀ ਇਹ ਮੂਹਰੇ ਆ ਜਾਂਦੇ ਹਨ ਅਤੇ ਗੱਡੀਆਂ ਵੀ ਭੰਨਦੇ ਹਨ ਅਤੇ ਆਪਦੀ ਜਾਨ ਨੂੰ ਵੀ ਇਹਨਾਂ ਦੀ ਖਤਰਾ ਹੁੰਦਾ ਹੈ। ਜਾਨੀ ਮਾਲੀ ਨੁਕਸਾਨ ਦੋਵਾਂ ਦਾ ਹੁੰਦਾ, ਪਰ ਇਹਨਾਂ ਦੇ ਪੁਖਤਾ ਪ੍ਰਬੰਧ ਕੀਤੇ ਜਾਂਦੇ ਹਨ। ਇਹਨਾਂ ਦੇ ਕਾਰਨ ਕਈ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਅਤੇ ਸਦਾ ਲਈ ਦੁਨੀਆਂ ਤੋਂ ਵਿਛੜ ਜਾਂਦੇ ਹਨ ਇਹਨਾਂ ਦੇ ਕਾਰਨ। ਹੁਣ ਤੁਸੀਂ ਆਹ ਵੇਖੋ ਵੀ ਮੇਨ ਹਾਈਵੇ ਰੋਡ ਆ, ਇੱਥੋਂ ਦੀ ਹਰ ਚੀਜ਼ ਲੰਘਦੀ ਆ, ਵੀ ਇਹ ਆਪਦਾ ਜ਼ੋਰ ਵਿਖਾਉਂਦੇ ਹਨ ਅਤੇ ਪਤਾ ਨਹੀਂ ਇਹਨਾਂ ਨੇ ਕਿਹੜੀ ਚੀਜ਼ ਦੇ ਮੂਹਰੇ ਹੋ ਜਾਣਾ, ਕਿਸ ਬੰਦੇ ਨੇ ਜਾਂ ਕਿਸ ਵਹੀਕਲ ਨੇ ਇਹਨਾਂ ਦੀ ਲਪੇਟ ਦੇ ਵਿੱਚ ਆ ਜਾਣਾ, ਇਹਨਾਂ ਨੇ ਬਖਸ਼ਣਾ ਨਹੀਂ ਗਾ। ਤਾਂ ਜੋ ਇਹਨਾਂ ਦੇ ਪੁਖਤਾ ਪ੍ਰਬੰਧ ਕੀਤੇ ਜਾਣ, ਜਿੱਥੇ ਬੀੜ ਵਾਲੀ ਜਗ੍ਹਾ ਪਈ ਆ ਸਰਕਾਰੀ, ਵੱਡੀਆਂ ਤੋਂ ਵੱਡੀਆਂ ਗਊਸ਼ਾਲਾ ਬਣਾਈਆਂ ਜਾਣ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ। ਹੁਣ ਤੁਸੀਂ ਵੇਖੋਗੇ ਕੁਰੂਕਸ਼ੇਤਰ ਦੀ ਖਬਰ ਆ, ਆਪਣੇ ਵਾਇਰਲ ਹੋਈ ਜਾਂਦੀ ਹੈ ਵੀਡੀਓ ਵੀ ਇੱਕ ਮਾਤਾ, ਬਜ਼ੁਰਗ ਮਾਤਾ ਕੁਛ ਸ਼ਹਿਰ ਬਾਜ਼ਾਰ ਲੈਣ ਚੱਲੀ ਹੋਣੀ ਆ, ਭਿੜਦੀ ਭਿੜਦੀ ਇੱਕ ਗਾਂ ਅਵਾਰਾ ਆਈ ਤਾਂ ਅਵਾਰਾ ਗਾਂ ਨੇ ਉਸ ਨੂੰ ਆਪਣੀ ਚਪੇਟ ਵਿੱਚ ਲੈ ਲਿਆ ਅਤੇ ਨਾਲ ਉਹਦੇ ਹੋਰ ਵੀ ਪਸ਼ੂ ਸੀਗੇ, ਸਿੰਗ ਮਾਰ ਮਾਰ ਕੇ ਉਸ ਮਾਂ ਦੀ ਹੱਤਿਆ ਕਰ ਦਿੱਤੀ। ਮਿਲੀ ਜਾਣਕਾਰੀ ਦੇ ਅਨੁਸਾਰ ਪਤਾ ਲੱਗਦਾ ਕਿ ਉਸ ਮਾਤਾ ਦੇ ਘਰ ਵਾਲਾ ਵੀ ਅੱਜ ਤੋਂ 6-7 ਮਹੀਨੇ ਪਹਿਲਾਂ ਅਵਾਰਾ ਪਸ਼ੂਆਂ ਦੀ ਚਪੇਟ ਦੇ ਵਿੱਚ ਆਉਣ ਦੇ ਕਾਰਨ ਹੀ ਉਸਦੀ ਮੌਤ ਹੋ ਗਈ ਸੀ। ਇਸ ਕਰਕੇ ਇਹਨਾਂ ਦਾ ਪੱਕਾ ਪ੍ਰਬੰਧ ਕੀਤਾ ਜਾਵੇ ਜੋ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਹਰੇਕ ਮੰਡੀ ਦੇ ਵਿੱਚ ਵੇਖ ਲਓ, ਹਰੇਕ ਸ਼ਹਿਰ ਦੇ ਵਿੱਚ ਵੇਖ ਲਓ, ਇਹ ਅਵਾਰਾ ਪਸ਼ੂ ਵੱਧ ਤੋਂ ਵੱਧ ਫਿਰਦੇ ਹਨ। ਇਵੇਂ ਆਪਣੇ ਕੁੱਤੇ ਆ, ਕਤੂਰੇ ਆ, ਇਹ ਵਾਧੂ ਫਿਰਦੇ ਹਨ। ਇਹ ਵੀ ਬੱਚਿਆਂ ਨੂੰ, ਨਿੱਕੇ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਮਗਰੋਂ ਵੱਢਦੇ ਹਨ, ਉਹਨਾਂ ਨੂੰ ਨੁਕਸਾਨ ਪਹੁੰਚਾਉਂਦੇ ਹਨ ਅਤੇ ਬਾਹਲੇ ਹੋਏ ਫਿਰਦੇ ਜਾਣੀ ਇਹ। ਇਹਨਾਂ ਦਾ ਪ੍ਰਬੰਧ ਕੀਤਾ ਜਾਵੇ। ਬਾਕੀ ਦੋਸਤੋ, ਤੁਹਾਡੀ ਕੀ ਜਾਣਕਾਰੀ ਇਹਦੇ ਬਾਰੇ ਆਪਣੇ ਵੀ ਦੱਸਿਆ ਕਰੋ। ਅਤੇ ਇਹਨਾਂ ਦਾ ਹੁਣ ਤੁਸੀਂ ਵੇਖੋਗੇ ਵੀ ਸਾਰੇ ਆਪੋ ਆਪਣੇ ਕੰਮਾਂ ਦੇ ਧਿਆਨ ਵਿੱਚ ਲੱਗੇ ਹੋਏ ਹਨ, ਪਰ ਇਹਨਾਂ ਦਾ ਪਤਾ ਨਹੀਂ ਵੀ ਇਹਨਾਂ ਨੇ ਨੁਕਸਾਨ ਕੀ ਕਰ ਦੇਣਾ। ਡਾਰਾਂ ਦੀਆਂ ਡਾਰਾਂ ਹੀ ਫਿਰਦੀਆਂ। ਜਿਵੇਂ ਸਰਕਾਰੀ ਮੁੱਢਲੀਆਂ ਆਪਣੀਆਂ ਸੰਸਥਾਵਾਂ ਬਣੀਆਂ, ਪਸ਼ੂਆਂ ਦੀਆਂ ਡਿਸਪੈਂਸਰੀਆਂ ਬਣੀਆਂ, ਉਹਨਾਂ ਨੂੰ ਖਾਸ ਕਰਕੇ ਇੱਕ ਯੋਜਨਾ ਬਣਾਈ ਜਾਵੇ ਵੀ ਜਿਹੜੇ ਅਵਾਰਾ ਪਸ਼ੂ ਉਹਨੇ ਨਸਬੰਦੀ ਕੀਤੀ ਜਾਵੇ ਤਾਂ ਆਉਣ ਵਾਲੇ ਸਮੇਂ ਵਿੱਚ ਆਬਾਦੀ 'ਤੇ ਕੰਟਰੋਲ ਹੋਵੇ, ਨਹੀਂ ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗੰਭੀਰ ਮਸਲਾ ਬਣ ਜਾਣਾ ਹੈ। ਇਸ ਕਰਕੇ ਇਹਨਾਂ ਦੀ ਪੂਰੀ ਦੇਖ ਰੇਖ ਕੀਤੀ ਜਾਵੇ। ਇਹਦੇ ਨਾਲ ਤਾਂ ਚੰਗਾ ਵੀ ਇਹ ਰੋਜ਼ ਰੋਜ਼ ਦੇ ਕੋਈ ਡੰਡਾ ਮਾਰਦਾ, ਕੋਈ ਇਹਨਾਂ ਦੀ ਸੋਟੀ ਮਾਰਦਾ। ਜੇ ਕਿਸਾਨ ਭਰਾਵਾਂ ਦਾ ਨੁਕਸਾਨ ਵੱਧ ਤੋਂ ਵੱਧ ਪਹੁੰਚਾਉਂਦੇ ਹਨ। ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਬੰਦੇ ਠੇਕੇਦਾਰ ਰੱਖੇ ਹਨ, ਉਹ ਖੇਤਾਂ ਤੋਂ ਬਾਹਰ ਕੱਢਦੇ ਹਨ ਤਾਂ ਜੋ ਫਸਲ ਦਾ ਨੁਕਸਾਨ ਹੋਵੇ। ਹੋਰ ਕਰਨ ਵੀ ਕੀ, ਮਸਾਂ ਤਾਂ ਅਗਲਾ ਫਸਲ ਬੀਜਦਾ, ਫਸਲ ਦਾ ਨੁਕਸਾਨ ਪਹੁੰਚਾਉਂਦੇ ਹਨ। ਯਾਨੀ ਇਹਨਾਂ ਦਾ ਕੋਈ ਨੁਕਸਾਨ ਜਾਂ ਕੋਈ ਫਾਇਦਾ ਨਹੀਂ ਗਾ ਅਤੇ ਇਹਨਾਂ ਦਾ ਜਾਣੀ ਪ੍ਰਬੰਧ ਪੱਕਾ ਕੀਤਾ ਜਾਵੇ। ਬਾਕੀ ਆਪੋ ਆਪਣੇ ਵਿਚਾਰ ਦਿਆ ਕਰੋ ਜੀ, ਤੁਹਾਡੀ ਕੀ ਰਾਏ ਇਹਦੇ ਬਾਰੇ। ਮਿਲਦੇ ਹਾਂ ਆਪਾਂ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ।
ਤੇ ਮੈਂ ਹਮੇਸ਼ਾ ਹੀ ਅਰਦਾਸ ਕਰਦਾ, ਤੁਸੀਂ ਹੱਸਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਆਪਣੇ ਧਿਆਨ ਨਾਲ ਜਾਇਆ ਕਰੋ, ਗੱਡੀ 'ਤੇ ਜਾਂਦੇ ਹਾਂ ਜਾਂ ਮੋਟਰਸਾਈਕਲ 'ਤੇ ਜਾਂਦੇ ਹਾਂ। ਅਵਾਰਾ ਪਸ਼ੂ ਬਹੁਤ ਜ਼ਿਆਦਾ ਵੱਧ ਗਏ ਹਨ ਅਤੇ ਨੁਕਸਾਨ ਪਤਾ ਨਹੀਂ ਕਦੋਂ ਕਿਸ ਤਰ੍ਹਾਂ ਹੋ ਜਾਣਾ ਹੈ। ਧੰਨਵਾਦ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਧੰਨਵਾਦ ਜੀ।